ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਟਰਾਲੀਆਂ ਲਹਿ ਰਹੀਆਂ ਨੇ ਤੇ ਉਹ ਤੋਂ ਬਾਅਦ ਆਪਾਂ ਚੱਲਦੇ ਆਂ ਸਹੌਲੀ ਨੂੰ, ਜਿਹੜੀਆਂ ਪੰਜ ਸੱਤ ਕੁ ਟਰਾਲੀਆਂ ਰਹਿੰਦੀਆਂ ਨੇ ਬਣਾ ਕੇ ਲਿਆਉਂਦੇ ਆ। ਤੇ ਆ ਜੋੜੀ ਖੜੇ ਆ ਟਰਾਲੀਆਂ ਤੇ ਜੱਸਾ ਪਹੁੰਚ ਗਿਆ, ਕਿਉਂਕਿ ਰਾਤ 12:30 ਵੱਜ ਗਏ ਤੇ 12:30, 11 ਵਜੇ, 11:30 ਉੱਥੋਂ ਛੱਡੇ ਆ ਤੇ ਅੱਧਾ ਘੰਟਾ ਆਉਣ ਨੂੰ ਲੱਗ ਗਿਆ।
ਬਹੁਤ ਜਾਮ ਲੱਗ ਗਿਆ ਸੀ। ਗੱਡੀ ਉਹ ਗੱਡੀ ਖੜੀ ਸੀ, ਟਰੱਕ ਟਰੱਕ
ਜਾਮ ਲੱਗ ਗਿਆ ਸੀਗਾ ਬਲੈਕ ਬਹੁਤ ਬਹੁਤ ਜ਼ਿਆਦੇ ਤੀ।
ਸੌਂਟੀ ਤੱਕ ਤੀ।
ਹਾਂ,
ਸ਼ਾਨੂ ਵੀ ਹੁੰਦਾ ਰਾਤ ਬਲੈਕ
ਸ਼ਾਨੂ ਨੇ ਵੀ ਅੱਜ ਜਾਣਾ ਨਾਲ।
ਬਲੈਕ
ਪਰਨਾ ਦੇਖੋ ਕਿਵੇਂ ਰੱਖਿਆ ਇਹਨੇ, ਛੋਟਾ ਕਿਸਾਨ। ਹਾਂਜੀ, ਦੱਸੋ ਕੀ ਵਿਚਾਰ ਨੇ ਤੁਹਾਡੇ? ਕੈ ਛੁੱਟੀਆਂ ਨੇ ਤੁਹਾਨੂੰ?
ਤਿੰਨ।
ਕਾਹਤੇ ਕਾਹਤੇ ਕਰੀਆਂ ਨੇ ਇਹ?
ਇਹ ਹੋਈਆਂ ਨੇ ਜੰਗ ਕਰਕੇ।
ਜੰਗ ਕਰਕੇ।
ਅੱਛਾ, ਦੋ ਤਾਂ ਹੁੰਦੀਆਂ ਨੇ, ਇੱਕੋ ਹੋਈ ਆ ਊਂ ਤਾਂ।
ਬਸ ਇੱਕ ਹੋਈ ਆ ਫਰਾਈਡੇ ਦੀ।
ਕਾਫੀ ਰਹਿ ਗਈ ਕੋਈ ਮਝੈਲ ਮਝੂਲ ਆਪਣੇ ਕਹਿੰਦੇ ਕੋਈ ਛੱਡ ਸੜ ਗਿਆ।
ਜੱਸਾ ਹੋਰੇ ਕੋ ਕਹੀ ਜਾਂਦਾ। ਹਾਂਜੀ, ਪਹੁੰਚ ਗਏ ਜੀ ਆਪਾਂ ਸਹੌਲੀ ਮੋਟਰ ਤੇ, ਤੇ ਜੱਸਾ ਬਾਈ ਵੀ ਪਹੁੰਚ ਗਿਆ ਦੋ ਟਰਾਲੀਆਂ ਲੈ ਕੇ, ਆਪਾਂ ਲਿਆਂਦੀਆਂ ਤਿੰਨ। ਤੇ ਇੰਨਾ ਕੁ ਕੰਮ ਰਹਿੰਦਾ ਇੱਧਰ ਤੇ 7 ਕੁ ਵਿੱਘੇ ਜਗ੍ਹਾ ਉਹ ਪਰਲੀ ਰਹਿੰਦੀ ਆ ਆਪਣੀ ਬਸ। ਦੇਖਦੇ ਆ, ਮੌਸਮ ਅੱਜ ਵੀ ਵਿਗੜਿਆ ਬਈ ਆ। ਦੇਖੋ, ਜੱਸਾ ਆਉਂਦਾ ਛਪੰਜਾ ਵੀ ਲਈ ਆਦੇ ਦੋ ਟਰਾਲੀਆਂ ਪਾਈ, ਪਰ ਇਹ ਇੱਥੇ ਲਿਆਉਣੀਆਂ ਨਹੀਂ ਸੀ, ਇਹਨੇ ਗਲਤ ਲਿਆਇਆ, ਉਧਰੇ ਕੱਢ ਦਿੰਦਾ ਚਾਹੇ ਦੋਏ ਟਰਾਲੀਆਂ, ਕਿਉਂਕਿ ਆਪਣੇ ਕੋਲ ਤਿੰਨ ਇਹ ਸੀਗੀਆਂ ਤੇ ਇੱਕ ਆਪਣੀ ਉਹ ਉੱਥੇ ਖੜੀ ਆ ਸਾਹਮਣੇ, ਚਾਰ ਤੇ ਤਿੰਨ ਦੋ ਛੇ ਹੋ ਜਾਣੀਆਂ ਨੇ। ਛੇ ਟਰਾਲੀਆਂ ਲਿਆ ਉਰੇ ਆ ਗਈਆਂ। ਦੇਖਦੇ ਆ ਵੀ ਛੇ ਬਣਦੀਆਂ ਨੇ ਕਿ ਸੱਤ ਬਣਦੀਆਂ ਨੇ ਕਿ ਪੰਜੇ ਰਹਿੰਦੀਆਂ ਨੇ। ਹੁਣ ਇਹ ਪਤਾ ਨਹੀਂ ਵੀ ਕਿੰਨੀਆਂ ਬਣਦੀਆਂ ਨੇ। ਜੇ ਲੋੜ ਪਈ ਤਾਂ ਮੰਗਾ ਲਾਂਗੇ, ਨਹੀਂ ਖਾਲੀ ਲੈ ਜਾਂਗੇ ਇੱਕ। ਹਰਵਾਸ ਸਿੰਘ ਜੀ ਵੀ ਪਹੁੰਚ ਗਏ ਅੱਜ ਖੇਤਾਂ ਦਾ ਆਨੰਦ ਮਾਣਦੇ ਹੋਏ ਤੇ ਕਹਿੰਦਾ ਤੂੜੀ ਬਣਾਉਣ ਜ਼ਰੂਰ ਜਾਣਾ ਹੈ। ਮੈਂ ਕਿਹਾ ਧੁੱਪ ਬਹੁਤ ਹੈ, ਕਹਿੰਦਾ ਨਹੀਂ ਜਾਣਾ ਹੈ। ਚਲੋ ਜਿੱਦਾਂ ਵੀ ਹੈਗਾ ਹੁਣ ਰਹੂ ਓਨਾ ਜ਼ਰੂਰੀ। ਜਿਵੇਂ ਅੱਜ ਅਸੀਂ ਦਿਨ ਕੱਟਾਂਗੇ ਇਦਾਂ ਹੀ ਇਹ ਕੱਟੂਗਾ। ਸਵਾ ਹੀ ਲੱਗਿਆ ਗੇੜਾ ਲਾਉਣ ਤੇ ਘਰ ਦਾ ਕੰਮ ਸਟਾਰਟ। ਪਹਿਲੀ ਟਰਾਲੀ ਆਪਾਂ ਆਪਣੇ ਵਾਲੀ ਲੱਗਿਆ ਭਰਨ। ਦੇਖੋ ਇਹਦੀ ਹੁੱਕ, ਆਹ ਨਜ਼ਾਰਾ ਨਾ ਹੁੱਕਾਂ ਦਾ, ਬਸ ਇਹੀ ਨਜ਼ਾਰਾ ਜਿਹੜੀਆਂ ਉੱਪਰ ਚ ਪਿੰਨਾਂ ਪੈਂਦੀਆਂ ਨੇ। ਨਹੀਂ ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ, ਆਹ ਟਰਾਲੀ ਦੇ ਵੀ ਹੁੱਕ ਦੂਸਰੇ ਲੋਟੇ ਆ। ਲਓ, ਕਿੱਡਾ ਰਿਸਕੀ ਕੰਮ ਆ ਇਹ। ਅਸੀਂ ਤਾਂ ਨਟ ਕੱਸ ਕੇ ਲਿਆਉਂਦੇ ਹੁੰਦੇ ਹਾਂ, ਅੱਜ ਇਹਨੇ ਮੈਂ ਤਾਂ ਨਟ ਕੱਸ ਕੇ ਲਿਆਉਣਾ, ਜੱਸਾ ਕਹਿੰਦਾ ਇੱਕ ਨੇ ਲੈ ਚੱਲ। ਨਟ ਆਇਆ ਵੀ 17 ਨੰਬਰ ਦਾ ਕੱਸੀ ਦਾ, ਖਿੱਚ ਦੇ। ਆਹ ਦੇਖੋ ਇਹਦਾ ਵੀ ਆਪਣੀ ਦਾ ਕੰਮ ਕੋਕੇ ਜੜ ਕੇ ਰੱਖੀ ਦੇ ਨੇ, ਪਰ ਇਹ ਵੱਡੇ ਬੈੱਡ ਨੇ, ਦੇਖ ਲਓ 3-3 ਫੁੱਟੇ। ਇਹਦਾ ਵੀ 3 ਆ, ਇਹਦਾ ਵੀ 3 ਆ। 6 ਫੁੱਟ ਖੜ ਕੇ ਮੈਂ ਸਿਰ ਨਹੀਂ ਮੇਰਾ ਲੱਗਦਾ ਵਿੱਚ। 12-6 ਦੀਆਂ ਟਰਾਲੀਆਂ ਨੇ, 12-6। ਅਰਜਨ ਮਗਰ ਪਾ ਲੀਆਂ ਹੈਰੋਂ ਆਲੇ ਦੁਆਲੇ ਗੇੜੇ, ਕਿਉਂਕਿ ਆਪਾਂ ਤਾਂ ਹਲੇ ਅੱਗ ਉੱਗ ਵਾਲਾ ਕੋਈ ਚੱਕਰ ਨਹੀਂ। ਕਈ ਵਾਰੀ ਕੋਈ ਹੋਰ ਵੀਰ ਭਰਾ ਲਾ ਦੇਣ ਇੱਧਰਲੇ ਤੇ ਮੱਕੀ ਨੂੰ ਸੇਕ ਲੱਗ ਜੂ, ਇਸ ਕਰਕੇ ਆਪਾਂ ਨੇ ਆਲੇ ਦੁਆਲੇ ਆ ਵਾਹ ਦੇਣਾ। ਕਣਕ ਵਾਲੇ ਖੂੰਜੇ ਦੇ ਵਿੱਚ ਆਪਾਂ ਕਣਕ ਦੇ ਜਿਹੜੇ ਪਲਾਟ ਨੇ 14-15 ਖੇਤ ਜੋ ਵੀ, ਉਹਦੇ ਲਈ ਆਪਾਂ ਪਨੀਰੀ ਨੂੰ ਜਗ੍ਹਾ ਤਿਆਰ ਕਰ ਲਈ ਆ ਖੂੰਜਾ। ਤੇ ਆਹ ਵਾਹਤਾ ਇੰਨਾ ਕੁ, ਚਾਰ ਵਾਰ ਹੈਰੋਂ ਫੇਰਤੀ ਇਹਦੇ 'ਚ। ਬਾਕੀ ਹੁਣ ਰੂਟਰ ਰਾਟਰ ਮਾਰ ਕੇ, ਸੁਹਾਗਾ ਮਾਰ ਕੇ ਚੰਗੀ ਤਰ੍ਹਾਂ ਕੰਪਲੀਟ ਕਰ ਦਾਂਗੇ। ਅੱਜ ਲੱਗ ਜੂ ਇਹਨੂੰ ਧੁੱਪ, ਨਾਲੇ ਤੂੜੀ ਬਣਦੀ ਆ, ਨਾਲੇ ਪਨੀਰੀ ਵਾਲੀ ਜਗ੍ਹਾ ਹੋਏਗੀ। ਨਾਲੇ ਸਾਈਡਾਂ ਸੂਡਾਂ ਸਾਰੇ ਪਲਾਟਾਂ ਦੇ ਆਲੇ ਦੁਆਲੇ ਆਪਾਂ ਦੋ ਦੋ ਗੇੜੇ ਲਾ ਦੇਣੇ ਨੇ ਮੱਕੀ ਦੇ ਲਵੇ। ਕੋਈ ਅੱਗ ਲਾ ਆਂਦਾ ਹੁੰਦਾ ਕਈ ਵਾਰੀ ਆ ਜਾਵੇ, ਪੰਗਾ ਛਿੜ ਜੂਗਾ, ਨਾਲੇ ਸੇਕ ਲੱਗ ਜੂ ਮੱਕੀ ਨੂੰ, ਨਾਲੇ ਸਾਈਡਾਂ ਸੂਡਾਂ ਵਾਲਾ ਕੱਖ ਕੁੱਖ ਸੁੱਕ ਜੂਗਾ ਸਾਰਾ। ਵਾਹੁੰਦੇ ਆ। ਅਰਜਨ ਮਗਰ ਪਾਈਆਂ ਨੇ ਤਵੀਆਂ। ਉਹ ਜੀ ਕਿਸਾਨ ਭਰਾਵੋ, ਆਪਣੇ ਟਰਾਲੀ ਉਰੇ ਡੇਢ ਕੁ ਰਹਿ ਗਈ, ਕੰਮ ਲੱਗ ਗਿਆ ਲਵੇ। ਤੇ ਹੁਣ ਆਪਾਂ ਜਾਵਾਂਗੇ ਪਰਲੇ 7 ਵਿੱਘੇ ਵਾਲੇ ਪਲਾਟ 'ਚ। ਤੇ ਦੋ ਟਰਾਲੀਆਂ ਭਰਤੀਆਂ, ਤੀਸਰੀ ਚੱਲਦੀ ਆ। ਮੌਸਮ ਅੱਜ ਬਹੁਤ ਕੈੜਾ, ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਨਜਾਇਜ਼ ਧੁੱਪ ਹੈ, ਪਰ ਜੱਸੇ ਬਾਈ ਨੇ ਗਰਦਾਂ ਠਾਲੀਆਂ ਪਈਆਂ ਨੇ, ਖਿੱਚੀ ਤੁਰਿਆ ਜਾਂਦਾ ਕੰਮ ਨੂੰ। 5620 ਵੀ ਪੂਰਾ ਵਧੀਆ ਚੱਲਦਾ ਐਨ, ਪੂਰਾ ਘੈਂਟ, ਫੁੱਲ ਓਕੇ ਰਿਪੋਰਟਾਂ ਨੇ। ਕੋਈ ਗਰਮ ਨਹੀਂ ਹੁੰਦਾ, ਕੋਈ ਚੱਕਰ ਨਹੀਂ ਫਰੂਟ ਦਾ, ਕੋਈ ਤੇਲ ਨਹੀਂ ਵੱਧ ਖਾਂਦਾ। ਜਿਹੜੇ ਵੀਰਾਂ ਦੇ ਮਨ 'ਚ ਵਹਿਮ ਆ ਵੀ ਇਹ ਟਰੈਕਟਰ ਤੇਲ ਵੱਧ ਖਾਂਦਾ, ਕੋਈ ਚੱਕਰ ਨਹੀਂ, ਐਨ ਓਕੇ ਨੇ ਰਿਪੋਰਟਾਂ। ਬੜਾ ਘੈਂਟ ਚੱਲਦਾ, ਬੜਾ ਹੀ ਘੈਂਟ। ਬਾਕੀ ਜਿਹਦੇ ਕੋਲ ਹੈਗਾ ਉਹ ਸਾਰੇ ਵੀਰਾਂ ਨੂੰ ਪਤਾ ਹੀ ਆ। ਮਿੱਤਰੋ ਦੇਖੋ, ਜਾਂਦਾ ਪਹਿਲੇ ਗੇੜੇ ਤੇ ਆਰਾਮ ਨਾਲ। ਫੈਕਟਰੀ ਦੇ ਮਗਰ ਚੱਲਦਾ 7 ਵਿੱਘੇ ਦੇ ਵਿੱਚ। ਇੱਕ ਲੈ ਗਏ ਅੱਧੀ ਕੁ ਜੀ, ਉਧਰੋਂ ਲਿਆਂਦੀ ਦੀ ਭਰ ਕੇ ਅੱਧੀ ਕੁ ਉਰੋਂ, ਤੇ ਦੂਸਰੀ ਚੱਲਦੀ ਆ। ਦੇਖਦੇ ਆ ਹੁਣ ਵਾਧਾ ਘਟਦਾ ਕੀ ਆ।
ਆਹੀ ਟਰਾਲੀ ਸਿਰੇ ਲੱਗੂਗੀ। ਕੀ ਕਹਿਣਾ, ਇੱਕ ਅੱਧੀ ਫਾਂਟ ਵਧੂਗੀ ਜੇ ਵਧੀਆ, ਅੱਬਲ ਤਾਂ ਵੱਧਦੀ ਨਹੀਂ। ਨਿਬੜ ਗਿਆ ਕੰਮ ਤੂੜੀ ਦਾ ਉਰੇ ਦਾ ਸਹੌਲੀ, ਪਿੰਡ ਰਹਿ ਗਏ ਤਿੰਨ ਖੇਤ। ਤਿੰਨ ਟਰਾਲੀਆਂ ਜੋੜ ਲੀਆਂ ਤੇ ਚੌਥੀ ਪਾਉਣੇ ਆ। ਚਾਰ ਟਰਾਲੀਆਂ ਇੱਕ ਮਗਰ ਜਾਣਗੀਆਂ ਤੇ ਇੱਕ ਖਾਲੀ, ਤਿੰਨ ਭਰੀਆਂ ਹੋਈਆਂ। ਤੇ ਰੀਪਰ ਦੇ ਨਾਲ ਦੋ ਟਰਾਲੀਆਂ ਲੈ ਜਾਂਗੇ ਫਿਰ। ਆ ਪਰਲੀ ਟਰਾਲੀ ਆਪਾਂ ਮੂਹਰੇ ਜੋੜਦੇ ਆ ਤੇ ਰੀਪਰ ਮਗਰ ਦੋ। ਜੱਸਾ ਕਹਿੰਦਾ ਮੈਂ ਤਾਂ ਦੋ ਹੀ ਲਿਜਾਊਂਗਾ। ਮੈਂ ਕਿਹਾ ਜੀ, ਮੈਂ ਕਿਹਾ ਚੱਲ ਰੀਪਰ ਮਗਰ ਤਿੰਨ ਕਰ ਲੈਂਦੇ ਆ, ਵੀ ਤਿੰਨ ਊਂ ਚਲੀਆਂ ਜਾਣਗੀਆਂ, ਉਹ ਫਿਰ ਦੋਏ ਪਾਸੇ ਨੂੰ ਨਹੀਂ ਲੋਟ ਆਉਂਦਾ। ਕੰਮ ਨਿਬੜਿਆ ਤੇ ਨਾਲ ਹਨੇਰੀ ਬਹੁਤ ਜ਼ਿਆਦੇ ਆ। ਦੇਖੋ ਆ ਜੱਸਾ ਦੇਖ ਹੱਥ ਮਾਰਦਾ, ਪਤਾ ਨਹੀਂ ਕਿੱਧਰ ਆ, ਗਰਦਾ ਹੀ ਗਰਦਾ ਠਾਲਿਆ ਪਿਆ ਬੱਦਲ ਬਾਈ। ਮੋਸਮ ਰੋਜ਼ ਹੀ ਖਰਾਬ ਰਹਿੰਦਾ, 3 ਦਿਨ ਹੋ ਗਏ ਤੂੜੀ ਬਣਾਉਂਦੇ ਨੂੰ ਆਪਾਂ, ਤਿੰਨੇ ਦਿਨੇ ਮੌਸਮ ਖਰਾਬ ਹੋ ਗਿਆ। ਆਹ ਤੇ ਜੱਸਾ ਕੀ ਕਰਦਾ, ਖੁਸ਼ ਹੋਇਆ ਪਿਆ ਆ। ਸਾਫ਼ ਹੋ ਗਿਆ। ਆ ਜਾ, ਆ ਜਾ, ਚਾਹ ਪੀ ਲੈ। ਸਾਨੂੰ ਖੇਤ 'ਚ ਪੀ ਰਿਹਾ ਚਾਹ, ਕਿੱਦਾਂ ਦੀ ਲੱਗਦੀ ਆ ਮੋਟਰ ਦੀ ਚਾਹ? ਵਧੀਆ, ਘੈਂਟ ਆ। ਚੱਲਦੇ ਆ ਹੁਣ ਪਿੰਡ ਨੂੰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ। ਤੂੜੀ ਦਾ ਜੀ ਆਪਣਾ ਕੰਮ ਗਿਆ ਮੁੱਕ, ਨਿਬੜ ਗਿਆ ਸਹੌਲੀ। ਨਿਬੜੇ ਤੇ ਹਵਾ ਵੀ ਚੱਲ ਪਈ, ਹਨੇਰੀ ਵੀ ਚੱਲ ਪਈ, ਬੱਦਲ ਵੀ ਚੜ੍ਹਿਆ ਆ। ਬੱਦਲ ਤਾਂ ਸਵੇਰੇ ਵੀ ਸੀਗਾ ਜਾਣੀ, ਹੁਣ ਕਾਫੀ ਆ, ਦੇਖੋ ਪੈਂਦਾ ਜਾਂ ਕੀ ਕਰਦਾ। ਹੁਣ ਚੱਲਦੇ ਆ ਪਿੰਡ ਨੂੰ, ਪਿੰਡ ਰਹਿ ਗਏ ਆਪਣੇ ਤਿੰਨ ਖੇਤ। ਤਾਂ ਟਾਈਮ ਨਹੀਂ ਰਹਿਣਾ ਸਵੇਰੇ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਬਹੁਤ ਜਾਇਜ਼ ਖਰਚਾ ਟਰੈਕਟਰ ਦਾ ਇਹਦਾ। ਆਪਾਂ 3 ਦਿਨ ਚਲਾਇਆ, ਪਹਿਲੇ ਦਿਨ ਆਪਾਂ 3600 ਲੋਡ ਚਲਾਇਆ ਸੀ। ਬਹੁਤ ਜਾਇਜ਼ ਖਰਚਾ, ਬਹੁਤ ਵਧੀਆ ਰਿਸਪੌਂਸ ਹੈ ਇਹਦਾ ਰੀਪਰ ਤੇ ਤੂੜੀ ਵਾਲੇ ਤੇ, ਪੂਰਾ ਘੈਂਟ ਚੱਲਦਾ। ਸਿਰਫ ਆਪਾਂ ਨੇ ਤੁਹਾਨੂੰ ਕੱਲ੍ਹ ਵੀ ਦਿਖਾਇਆ, ਆਹ ਇੱਕ ਲਾਹ ਕੇ ਰੱਖਤੀ ਸਾਈਡ ਤੇ, ਵਿੱਚੋਂ ਕੱਢਤੀ ਜਾਲੀ, ਜਮਾਂ ਵੀ ਸੂਈ ਨਹੀਂ ਚੱਕਦਾ, ਫੁੱਲ ਓਕੇ ਰਿਪੋਰਟਾਂ ਨੇ, ਪੂਰਾ ਘੈਂਟ ਚੱਲਦਾ, ਸ਼ੋਅ ਸਣੇ ਹੀ। ਨਾਲੇ ਤੁੰਨ ਕੇ ਚਲਾਇਆ ਆਪਾਂ ਸਵੇਰੇ, ਤੀਸਰਾ ਮੀਡੀਅਮ ਕਹਿੰਦਾ ਸੀ, ਤੀਸਰਾ, ਦੂਜਾ ਲੋ ਤੇ ਚੌਥੇ ਲੋ ਦੇ ਵਿੱਚ ਚੱਲਦਾ। ਵੀਡੀਓ ਦੇ ਵਿੱਚ ਦੇਖਿਆ ਆਪਾਂ ਤੀਸਰਾ ਮੀਡੀਅਮ ਉਹ ਜਾਣੀ ਆਪਾਂ ਨੇ ਊਂ ਤੁਹਾਨੂੰ ਪਤਾ ਵੀ ਮਾੜਾ ਜਿਹਾ ਵਰਲਡ ਤੀਜੇ ਲੋ ਦੇ ਵਿੱਚ ਬਹੁਤ ਵਧੀਆ, ਚੌਥੇ ਲੋ 'ਚ ਦੁਪਹਿਰੇ ਦੇ ਵਿੱਚ ਪੂਰਾ ਘੈਂਟ ਚੱਲਦਾ। ਚੌਥੇ ਲੋ 'ਚ ਫਿਰ ਤੁਹਾਨੂੰ ਪਤਾ ਵੀ ਸਫਾਈ ਘੱਟ ਜਾਂਦੀ ਹੈ, ਇਸ ਕਰਕੇ ਤੀਸਰੇ ਚਲਾਉਂਦੇ ਰਹੇ ਹਾਂ। ਦੂਸਰਾ ਤੀਸਰਾ ਪੂਰਾ ਵਧੀਆ ਚੱਲਦਾ।
ਲਓ ਜੀ ਮਿੱਤਰੋ, ਚੱਲ ਪਈ ਤਿਆਰੀ ਪਨੀਰੀ ਦੀ ਤੇ ਪਲਾਟ 'ਚ ਮਾਰਿਆ ਲੇਜ਼ਰ। ਲੇਜ਼ਰ ਮਾਰ ਕੇ ਵਾਹੀ ਬਹੁਤ ਕਰੀ ਆ। ਪਾਣੀ ਲਾ ਲਿਆ, ਸੁਕਾ ਲਿਆ, ਪਾਣੀ ਲਾ ਲਿਆ, ਸੁਕਾ ਲਿਆ, ਪਾਣੀ ਲਾ ਲਿਆ, ਸੁਕਾ ਲਿਆ, ਇਦਾਂ ਹੁੰਦੀ ਰਹੀ ਆ। ਇਹ 'ਚ ਤੀਗੇ ਆਲੂ। ਆਲੂਆਂ ਮੌਕੇ ਦੀ ਜ਼ਮੀਨ ਇਹ ਪਈ ਆ ਵਿਹਲੀ। ਪਨੀਰੀ ਵਾਸਤੇ ਆਪਾਂ ਹਰੇਕ ਸਾਲ ਇਦਾਂ ਹੀ ਵਿਹਲੀ ਰੱਖਦੇ ਆ। ਕੱਖ ਚੰਗੀ ਤਰ੍ਹਾਂ ਜਮਾ ਕੇ, ਵਾਹ ਕੇ, ਜਮਾ ਕੇ, ਸਾਰਾ ਕੁਝ ਇਦਾਂ ਕਰਕੇ। ਤੇ ਹੁਣ ਕਈ ਦਿਨ ਦੀ ਸੁਕਾਈ ਵੀ ਐਨ ਚੰਗੀ ਤਰ੍ਹਾਂ। ਤੇ ਅੱਜ ਸੁਬਾਹ ਮਾਰਿਆ ਲੇਜ਼ਰ ਤੇ ਨਾਲ ਹੁੰਦੇ ਫਿਰ ਕੱਢਤੀਆਂ ਕਿਆਰੀਆਂ, ਬਣਾਤੀਆਂ ਵੱਟਾਂ ਵੁੱਟਾਂ। ਇੱਥੇ ਰਲਾਉਣੀ ਆ ਆਪਾਂ 1509। 1509 ਦੀ ਤਿਆਰੀ ਚੱਲਦੀ ਆ।